ਮੁਰਦਾਬਾਦ! ਪੰਜਾਬੀਆਂ ਦੀ ਸਰਕਾਰ।
ਮਾਛੀਵਾੜਾ ਸਾਹਿਬ ਨਗਰ ਕੌਂਸਲ ਚੋਣਾਂ ਅਤੇ ਸਮਰਾਲਾ ਦੇ ਵਿੱਚ ਇੱਕ ਬਾਰਾਂ ਨੰਬਰ ਵਾਰਡ ਦੀਆਂ ਚੋਣਾਂ ਸੰਬੰਧੀ ਕੱਲ੍ਹ ਨਾਮਜ਼ਦਗੀ ਪੱਤਰ ਦੀ ਜਾਂਚ ਦੇ ਦੌਰਾਨ ਪ੍ਰਸ਼ਾਸਨ ਨੇ ਤੇਈ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਗਏ। ਦੱਸ ਦਈਏ ਕਿ ਜਿਸ ਦੇ ਵਿੱਚ ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਦੀ ਉਮੀਦਵਾਰ ਵੀ ਸ਼ਾਮਲ ਸਨ। ਚੋਣ ਅਧਿਕਾਰੀ ਦੇ ਵੱਲੋਂ ਪੱਤਰ ਰੱਦ ਹੋਣ ਤੋਂ ਬਾਅਦ ਸਿਆਸੀ ਪਾਰਟੀਆਂ ਦੇ ਵਿੱਚ ਰੋਸ ਫੈਲ ਗਿਆ ਤੇ ਉਹਨਾਂ ਅੱਜ ਸਵੇਰੇ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ, ਜੋ ਕਿ ਮਾਛੀਵਾੜਾ ਸਾਹਿਬ ਦੇ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਸ਼ੁਰੂ ਹੋਇਆ, ਜਿਸ ਦੇ ਵਿੱਚ ਸੈਂਕੜੇ ਹੀ ਗਿਣਤੀ ਦੇ ਵਿੱਚ ਔਰਤਾਂ ਅਤੇ ਪੁਰਸ਼ ਸ਼ਾਮਲ ਹੋਏ, ਜਿਨ੍ਹਾਂ ਨੇ ਸਰਕਾਰ ਖਿਲਾਫ ਅਤੇ ਪ੍ਰਸ਼ਾਸਨ ਦੇ ਖਿਲਾਫ ਰੱਜ ਕੇ ਨਾਅਰੇਬਾਜ਼ੀ ਕੀਤੀ। ਦੱਸ ਦਈਏ ਕਿ ਇਹ ਰੋਸ ਮੁਜ਼ਾਹਰਾ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਸ਼ੁਰੂ ਹੋਇਆ ਤੇ ਬੀਡੀਪੀਓ ਦਫ਼ਤਰ, ਜਿੱਥੇ ਕਿ ਚੋਣ ਅਧਿਕਾਰੀ ਬੈਠਦੇ ਸਨ, ਉੱਥੇ ਜਾ ਕੇ ਪੁੱਜਿਆ ਤੇ ਉੱਥੇ ਬੈਠ ਕੇ ਧਰਨੇ ਤੇ ਇਹ ਸਾਰੇ ਸਿਆਸੀ ਪਾਰਟੀ ਦੇ ਆਗੂ ਇਸ ਧਰਨੇ ਦੀ ਅਗਵਾਈ ਕਰ ਰਹੇ। ਹਲਕਾ ਸਮਰਾਲਾ ਨੂੰ ਕਾਂਗਰਸ ਪਾਰਟੀ ਦੀ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਪਰਮਜੀਤ ਸਿੰਘ ਢਿੱਲੋਂ ਅਤੇ ਭਾਜਪਾ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਚੀਮਾ ਨੇ ਕਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਦੀ ਧੱਕੇਸ਼ਾਹੀ ਦੇ ਖਿਲਾਫ ਲੋਕਾਂ ਦੇ ਵਿੱਚ ਬਹੁਤ ਰੋਸ ਹੈ ਤੇ ਉਕਤ ਆਗੂ ਨੇ ਕਿਹਾ ਕਿ ਜਿਹੜੇ ਵੀ ਚੋਣ ਅਧਿਕਾਰੀ ਸਰਕਾਰ ਨੇ ਲਾਏ ਨੇ, ਉਹਨਾਂ ਦੇ ਅਸੀਂ ਸਾਰੇ ਅੰਕੜੇ ਇਕੱਠੇ ਕਰਾਂਗੇ ਅਤੇ ਨਾਮਜ਼ਦਗੀ ਪੱਤਰ ਰੱਦ ਕਿਉਂ ਕੀਤੇ ਗਏ ਨੇ, ਉਸ ਦੀ ਵੀ ਜਾਂਚ ਕਰਾਵਾਂਗੇ।
ਦੇ ਸੁਪਨਿਆਂ ਦਿਖਾ ਕੇ ਲੋਕਾਂ ਨੂੰ ਇਹ ਲੁਟੇਰਿਆਂ ਦੀ ਸਰਕਾਰ ਜੋ ਪੰਜਾਬ ਦੇ ਵਿੱਚ ਆਈ ਆ, ਇਹਨਾਂ ਨੇ ਮਾਛੀਵਾੜਾ ਸਾਹਿਬ ਦੇ ਵਿੱਚ, ਜੋ ਕਿ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਇੱਥੇ ਵੀ ਇਹਨਾਂ ਨੇ ਡਾਕਾ ਮਾਰ ਕੇ ਸਾਬਤ ਕਰਤਾ ਵੀ ਇਹ ਸਰਕਾਰ ਵਾਕਈ ਲੁਟੇਰਿਆਂ ਦੀ ਸਰਕਾਰ ਹੈ। ਭਗਤ ਸਿੰਘ ਦੇ ਨਾਂ ਨੂੰ ਇਹ ਦੁਰਉਪਯੋਗ ਕਰਕੇ ਆਏ ਨੇ, ਦੁਰਉਪਯੋਗ ਕਰਕੇ ਸੱਤਾ ਦੇ ਵਿੱਚ ਆਏ ਨੇ, ਪਰ ਅਸਲ ਇਹਨਾਂ ਦਾ ਜੋ ਕੈਰੀਅਰ ਹੈਗਾ, ਅਸਲ ਜੋ ਇਹਨਾਂ ਦਾ ਅਕਸ ਹੈਗਾ, ਉਹ ਇਹਨਾਂ ਨੇ ਸਾਬਤ ਕਰਤਾ ਕਿ ਲੁਟੇਰਿਆਂ ਦੀ ਸਰਕਾਰ ਹੈ ਔਰ ਲੁਟੇਰੇ ਹੀ ਇਹ ਰਹਿਣਗੇ। ਪਰ ਅਸੀਂ ਇਲੈਕਸ਼ਨ ਲੜੀਏ ਜਾਂ ਨਾ ਲੜੀਏ, ਇਹਨਾਂ ਨੂੰ ਮੁਹੱਲਿਆਂ 'ਚ ਵੜਨਾ ਔਖਾ ਕਰ ਦਿਆਂਗੇ, ਇਹਨਾਂ ਨੂੰ ਵੋਟਾਂ ਮੰਗਣੀਆਂ ਔਖੀਆਂ ਕਰ ਦਾਂਗੇ, ਇਹਨਾਂ ਦੇ ਬਾਜ਼ਾਰ 'ਚੋਂ ਲੰਘਣਾ ਔਖਾ ਕਰ ਦਾਂਗੇ ਔਰ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਹਨਾਂ ਦਾ ਸਰਵਜਨਿਕ ਬਹਿਸ਼ਕਾਰ ਕੀਤਾ ਜਾਵੇ।
ਇਹ ਸਾਫ਼ ਤੌਰ ਦੇ ਉੱਤੇ ਮੈਂ ਕਹਾਂ, ਜਿਹੜੀ ਖਾਸ ਕਰ ਜਿਹੜੀ ਸਮਰਾਲੇ ਹਲਕੇ ਦੀ ਲੀਡਰਸ਼ਿਪ ਆ, ਇਲੈਕਸ਼ਨਾਂ ਤੋਂ ਭੱਜ ਗਈ, ਡਰ ਗਈ ਆ, ਕਿਉਂਕਿ ਪਿਛਲੇ ਲ- ਪਿਛਲੇ ਜਿਹੜਾ ਦੋ ਤਿੰਨ ਸਾਲ ਦਾ ਇਹਨਾਂ ਨੇ ਕੰਮ ਕੀਤਾ, ਉਹਦਾ ਫਤਵਾ ਲੋਕਾਂ ਨੇ ਦੇਣਾ ਸੀ। ਮਾਛੀਵਾੜਾ ਸ਼ਹਿਰ ਤੋਂ ਪਹਿਲਾਂ ਤਾਂ ਹੱਕ ਖੋਇਆ ਗਿਆ ਵੋਟ ਪਾਉਣ ਦਾ। ਇਹਨਾਂ ਨੇ ਆਪਣੇ ਹਿਸਾਬ ਨਾਲ ਆਪਣੇ ਹੀ ਕੈਂਡੀਡੇਟ ਆਪੇ ਅਨਾਉਂਸ ਕਰ ਲਏ। ਸੋ ਮੈਂ ਤਾਂ ਇਹ ਕਹੂੰਗਾ ਵੀ ਇਹਦੀ ਫਿਰ ਇਹੋ ਜਿਹੀ ਇਲੈਕਸ਼ਨ ਕਰਾਉਣ ਦਾ ਕੋਈ ਫਾਇਦਾ ਨਹੀਂ। ਪਰ ਇਹਨਾਂ ਨੇ ਜੋ ਵੀ ਕੀਤਾ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਵੀ ਇਹਨਾਂ ਨੂੰ ਚਾਹੀਦਾ ਇਹ ਸੀ ਵੀ ਸਭ ਨੂੰ ਲੈਵਲ ਪਲੇਇੰਗ ਗਰਾਊਂਡ ਦਿੰਦੇ, ਲੋਕਾਂ ਨੂੰ ਉਹਨਾਂ ਦਾ ਹੱਕ ਦਿੰਦੇ, ਉਹ ਵੋਟ ਪਾਉਂਦੇ, ਜਿਹੜਾ ਕੈਂਡੀਡੇਟ ਚੰਗਾ ਲੱਗਦਾ ਉਹਨੂੰ ਜਿਤਾਉਂਦੇ। ਪਰ ਇਹ ਇੱਕਦਮ ਲੋਕਤੰਤਰ ਦਾ ਘਾਣ ਆ। ਪਹਿਲਾਂ ਤਾਂ ਦੋ ਸਾਲ ਆਲਰੇਡੀ ਲੇਟ ਨੇ ਇਲੈਕਸ਼ਨਾਂ, ਜੇ ਹੁਣ ਕਰਾਈਆਂ ਗਈਆਂ ਨੇ, ਦੇਖੋ ਤੁਸੀਂ ਕੱਲ੍ਹ ਰਾਤ ਕਿੰਨੀ ਲੇਟ ਇੱਥੇ ਇਲੈਕਸ਼ਨਾਂ ਜਿਹੜੀ ਲਿਸਟ ਲਾਈ ਗਈ ਆ, ਲਿਸਟ ਦੇ ਵਿੱਚ ਜਿਹੜੇ ਪੰਜ ਪੰਜ ਵਾਰ, ਦੋ ਦੋ ਵਾਰ ਦੇ ਬਣੇ ਐਮਸੀ ਨੇ, ਉਹਨਾਂ ਦੇ ਕਾਗਜ਼ ਵੀ ਰਿਜੈਕਟ ਕੀਤੇ ਗਏ। ਜਾਂ ਤਾਂ ਜਿਹੜੇ ਪਹਿਲਾਂ ਆਰਓ ਉਹਨਾਂ ਨੂੰ ਕਲੀਅਰੈਂਸ ਦੇ ਗਏ ਉਹ ਗਲਤ ਸੀ, ਜਾਂ ਫਿਰ ਜਿਹੜੇ ਅੱਜ ਪ੍ਰੈਸ਼ਰ ਤੇ ਹੇਠ ਹੋ ਰਿਹਾ ਛੇ ਛੇ ਵਾਰਡ ਯੂਨੈਨਿਮਸਲੀ ਜਿੱਤ ਜਾਣ। ਇਹ ਅੱਜ ਤੱਕ ਸਮਰਾਲੇ ਹਲਕੇ ਦੇ ਵਿੱਚ, ਮਾਛੀਵਾੜਾ ਸ਼ਹਿਰ ਦੇ ਵਿੱਚ ਅਜਿਹਾ ਕਦੇ ਵੀ ਨਹੀਂ ਹੋਇਆ ਸੀ ਜੋ ਐਤਕੀ ਕੀਤਾ। ਇਹ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਛੁਪਾ ਰਹੀ ਆ। ਇੱਥੇ ਦੇ ਜਿਹੜੇ ਇਹਨਾਂ ਦੇ ਵਰਕਰ ਕਹਿ ਲਓ, ਐਮਐਲਏ ਕਹਿ ਲਓ, ਉਹ ਇਲੈਕਸ਼ਨ ਲੜਨ ਤੋਂ ਭੱਜਦੇ ਦਿਖ ਰਹੇ ਨੇ। ਤੇ ਇਹ ਜਿਹੜਾ ਇਹਦੇ ਵਿੱਚ ਜਿਹੜੇ ਅਫਸਰ ਇਨਵੋਲਵ ਕੀਤੇ ਗਏ ਨੇ, ਉਹਨਾਂ ਤੇ ਜ਼ਰੂਰ ਵੱਡੀ ਤੋਂ ਵੱਡੀ ਕਾਰਵਾਈ ਵੀ ਕਰਵਾਵਾਂਗੇ ਤੇ ਹਾਈ ਕੋਰਟ ਦੇ ਦਰਵਾਜ਼ੇ ਤਾਂ ਅਸੀਂ ਖੜਕਾਉਣੇ ਹੈਗੇ ਹੀ ਨੇ। ਬਾਕੀ ਆਸ ਕਰਦੇ ਹਾਂ ਵੀ ਜਿਹੜੇ ਬਾਕੀ ਦੇ ਕੈਂਡੀਡੇਟ ਨੇ, ਅਸੀਂ ਸਾਰਿਆਂ ਨਾਲ ਹੁਣ ਸਲਾਹ ਮਸ਼ਵਰਾ ਕਰਕੇ ਅਗਲਾ ਫੈਸਲਾ ਵੀ ਦੇਵਾਂਗੇ। ਤੇ ਲੋਕ, ਲੋਕਤੰਤਰ ਵਿੱਚ ਲੋਕ ਬੜੇ ਹੁੰਦੇ ਆ, ਲੋਕਾਂ ਨੇ ਦੇਖਿਆ ਵੀ ਇਹ ਜੇ ਧੱਕਾ ਕਰ ਰਹੇ ਤਾਂ ਉਹਦਾ ਮੂੰਹ ਤੋੜ ਜਵਾਬ ਦੇਣਗੇ ਇਲੈਕਸ਼ਨਾਂ ਦੇ ਵਿੱਚ।
ਅਗਲਾ ਜਿਹੜਾ ਪ੍ਰੋਗਰਾਮ ਹੈਗਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਪਾਰਟੀਆਂ ਦਾ ਤੇ ਖਾਸ ਕਰਕੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਵੀ ਅੱਜ ਦਾ ਜਿਹੜਾ ਰੋਸ ਮਾਰਚ ਸੀਗਾ ਪੂਰੇ ਮਾਛੀਵਾੜਾ ਸ਼ਹਿਰ ਦੇ ਵਿੱਚ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜਿਹੜਾ ਸ਼ੁਰੂ ਹੋ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲ ਕੇ ਦੁਬਾਰਾ ਤੋਂ ਆਰ ਓ ਦੇ ਦਫ਼ਤਰ ਦੇ ਵਿੱਚ ਆ ਕੇ ਰੋਸ ਮਾਰਚ ਪੁੱਜਿਆ, ਉਸ ਦੇ ਲਈ ਮੈਂ ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕਜੁੱਟ ਹੋ ਕੇ ਇਹ ਦੱਸਿਆ ਹੈਗਾ ਵੀ ਅਸੀਂ ਇਹ ਲੜਾਈ ਮਿਲ ਕੇ, ਕਿਉਂਕਿ ਇਹ ਬੇਇਨਸਾਫੀ ਹੋਈ ਹੈ ਪਹਿਲੀ ਵਾਰ ਜਿਹਨੂੰ ਕਹਿੰਦੇ ਹੁੰਦੇ ਆ ਮਾਛੀਵਾੜਾ ਸਾਹਿਬ ਦੇ ਵਿੱਚ ਜਾਂ ਖੰਨੇ ਜ਼ਿਲ੍ਹੇ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਆਏ ਐਡੀ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਤਕਰੀਬਨ ਤੇਈ ਉਮੀਦਵਾਰਾਂ ਦੇ ਜਿਹੜੇ ਕਾਗਜ਼ ਹੈ ਉਹ ਮਾਛੀਵਾੜੇ ਦੇ ਵਿੱਚ ਰੱਦ ਕੀਤੇ ਗਏ ਆ ਤੇ ਇੱਕ ਸਾਡੇ ਆ ਉਮੀਦਵਾਰ ਸਮਰਾਲੇ ਤੋਂ ਇਹਨਾਂ ਦੇ ਕਾਗਜ਼ ਜਦ ਕਿ ਰਿਸਿਪਟ ਵੀ ਦੇ ਦਿੱਤੀ ਸੀ ਤੇ ਕਹਿ ਵੀ ਦਿੱਤਾ ਗਿਆ ਸੀਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਰ ਓ ਮਾਛੀਵਾੜਾ ਸਾਹਿਬ ਜਿਹੜਾ ਹੈਗਾ ਜਾਂ ਆਰ ਓ ਜਿਹੜਾ ਸਮਰਾਲਾ ਉਹ ਹਾਈ ਕੋਰਟ ਦੇ ਦਰਵਾਜ਼ੇ ਅਸੀਂ ਖੜਕਾ ਰਹੇ ਹਾਂ ਤੇ ਉਹਨਾਂ ਨੂੰ ਹਾਈ ਕੋਰਟ ਦਾ ਤੋਂ ਫੈਸਲਾ ਜਦ ਆਊਗਾ ਉਦੋਂ ਪਤਾ ਲੱਗ ਜੂਗਾ। ਨਾ ਉਸ ਸਮੇਂ ਇਹ ਐਮ ਐਲ ਏ ਹੋਣਾ, ਨਾ ਇਹ ਸਰਕਾਰ ਆਉਣੀ ਹੈ, ਫਿਰ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡੇ ਤੋਂ ਕਿੱਡੀ ਬੜੀ ਇਹ ਗਲਤੀ ਹੋ ਗਈ।
ਦੇਖੋ, ਇਹ ਮਾਛੀਵਾੜਾ ਸ਼ਹਿਰ 'ਚ ਤਾਂ ਧੱਕੇਸ਼ਾਹੀ ਹੋਈ ਆ, ਪੂਰੇ ਪੰਜਾਬ ਅੰਦਰ ਇਹਨਾਂ ਨੇ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ, ਇਹ ਸੱਤਰ ਸਾਲਾਂ 'ਚ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਦੇਖਿਆ। ਅੱਜ ਮਾਛੀਵਾੜਾ ਸ਼ਹਿਰ 'ਚ ਸਾਰੇ ਸਮਾਜਿਕ ਤੌਰ ਤੇ, ਭਾਈਚਾਰਕ ਤੌਰ ਤੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਜਿਹੜਾ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ, ਉਹਦੇ ਲਈ ਮੈਂ ਸ਼ਲਾਘਾ ਕਰਦਾ ਸਾਰੇ ਸ਼ਹਿਰ ਨਿਵਾਸੀਆਂ ਦੀ। ਤੇ ਇੱਥੇ ਜਿਹੜਾ ਸਰਕਾਰ ਦੇ ਨੁਮਾਇੰਦੇ ਨੇ ਅੱਜ ਆਪ ਹੁਦਰਾਪਨ ਕਰ ਰਹੇ ਨੇ, ਆਪਣਾ ਰੋਹਬ ਦਿਖਾ ਰਹੇ ਨੇ, ਆਪਣੀ ਸਰਕਾਰ ਦੀ ਪਾਵਰ ਦਿਖਾ ਰਹੇ ਨੇ, ਉਹਨਾਂ ਨੂੰ ਮੈਂ ਵਾਰਨ ਕਰਦਾ ਵੀ ਇਹ ਸੱਤਾ ਹਮੇਸ਼ਾ ਨਹੀਂ ਰਹਿੰਦੀ। ਦੋ ਸਾਲ ਰਹਿ ਗਏ, ਦੋ ਸਾਲ ਬਾਅਦ ਕਿੱਥੇ ਭੱਜੇਂਗੇ ਉਹ? ਤੁਹਾਡਾ ਲੇਖਾ ਜੋਖਾ ਜਿਹੜਾ ਇਹੀ ਕਚਹਿਰੀ 'ਚ ਲੋਕਾਂ ਦੇ 'ਚ ਲਿਆ ਜਾਊਗਾ। ਤੇ ਜਿਹੜਾ ਰਿਟਰਨਿੰਗ ਅਫਸਰ ਆ, ਚਾਹੇ ਉਹ ਰੁਪਿੰਦਰ ਕੌਰ ਆ, ਚਾਹੇ ਈਓ ਆ, ਚਾਹੇ ਕੋਈ ਵੀ ਆ, ਜਿਹਨੇ ਇਹ ਕੰਮ ਕੀਤਾ ਉਹਦੀਆਂ ਲੱਤਾਂ ਨੇ ਵਜਨ ਨਹੀਂ ਝੱਲਣਾ, ਨਾ ਐਮ ਐਲ ਏ ਨੇ ਖੜਨਾ ਨਾਲ, ਨਾ ਪੰਜਾਬ ਸਰਕਾਰ ਨੇ ਖੜਨਾ। ਉਹਨਾਂ ਦੀਆਂ ਲੱਤਾਂ 'ਚ ਜੇ ਜਾਨ ਆ, ਹੁਣ ਹਾਈ ਕੋਰਟ ਵੀ ਜਾਵਾਂਗੇ ਤੇ ਜਿਹੜੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਤੇ ਅਸੀਂ ਸਾਰੇ ਰਲ ਕੇ ਜੁਆਇੰਟ ਐਕਸ਼ਨ ਕਮੇਟੀ ਬਣਾਵਾਂਗੇ, ਉਹਦੇ ਤਹਿਤ ਅਸੀਂ ਇਹਨਾਂ ਨੂੰ ਐਂਡ ਤੱਕ ਲੈ ਕੇ ਜਾਵਾਂਗੇ। ਲੋਕਾਂ ਦਾ ਵਿਸ਼ਵਾਸ ਜਿਹੜਾ ਰੋਗ ਰਾਜਨੀਤੀ 'ਚ ਆ ਜਾਂ ਲੋਕਤੰਤਰ 'ਚ ਆ, ਉਹਨਾਂ ਦਾ ਇਹਨਾਂ ਨੇ ਕਤਲੇਆਮ ਕੀਤਾ, ਘਾਣ ਕੀਤਾ, ਉਹਨਾਂ ਨੂੰ ਅਸੀਂ ਦਿਨ ਤੇ ਤਾਰੇ ਦਿਖਾਵਾਂਗੇ। ਤੇ ਅੱਜ ਮੈਂ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਲੋਕ ਆਕ ਮਹਾਰੇ ਬਿਨਾਂ ਸੱਦੇ ਲੋਕਤੰਤਰ ਨੂੰ ਬਚਾਉਣ ਲਈ ਇਕੱਠੇ ਹੋਏ ਨੇ, ਉਹਨਾਂ ਨੂੰ ਸਲੂਟ ਤੇ ਸਲਾਮ ਕਰਦਾ। ਤੇ ਕਾਂਗਰਸ ਪਾਰਟੀ ਹਮੇਸ਼ਾ ਲੋਕਤੰਤਰ ਦੀ ਲੜਾਈ ਪਾਰਲੀਮੈਂਟ ਤੋਂ ਲੈ ਕੇ ਥੱਲੇ ਤੱਕ ਲੜ ਰਹੀ ਆ, ਚਾਹੇ ਰਾਹੁਲ ਗਾਂਧੀ ਜੀ ਨੇ, ਚਾਹੇ ਸੋਨੀਆ ਗਾਂਧੀ ਜੀ, ਪ੍ਰਿਯੰਕਾ ਜੀ, ਖੜਗੇ ਜੀ, ਹਰ ਰੋਜ਼ ਭਾਰਤ ਦਾ ਸੰਵਿਧਾਨ ਲੈ ਕੇ ਪਾਰਲੀਮੈਂਟ ਵਿੱਚ ਜਾਂਦੇ ਨੇ। ਇਹ ਲੋਕ ਨੇ ਜਿਹੜੇ ਇਹ ਵੀ ਟੀਮਾਂ ਨੇ ਪਾਰਲੀਮੈਂਟ ਦੇ ਅੰਦਰ ਵੀ ਬਾਹਰ ਵੀ, ਇਹ ਲੋਕਤੰਤਰ ਦਾ ਘਾਣ ਕਰ ਰਹੀਆਂ ਨੇ। ਆਉਣ ਵਾਲੇ ਦਿਨਾਂ 'ਚ ਲੋਕ ਬਖਸ਼ਣਗੇ ਨਹੀਂ ਤੇ ਜਿਹੜੇ ਇਹਨਾਂ ਨੇ ਰਿਜੈਕਟ ਕੀਤੇ ਨੇ ਕਾਗਜ਼ ਹਰ ਹੀਲੇ ਬਹਾਲ ਕਰਾਵਾਂਗੇ। ਜਿਸ ਤਰ੍ਹਾਂ ਗਿੱਦੜਬਾਹੇ 'ਚ ਦੁਬਾਰਾ ਵੀਹ ਪੰਚਾਇਤਾਂ ਦੀ ਇਲੈਕਸ਼ਨ ਹੋ ਰਹੀ ਆ, ਉਹ ਮੋੜ ਅਸੀਂ ਮਾਛੀਵਾੜੇ 'ਚ ਲੈ ਕੇ ਆਵਾਂਗੇ।
ਮੇਰਾ ਨਾਮ ਹਰਦੇਵ ਸਿੰਘ ਆ ਜੀ।
ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਗੱਲਬਾਤ?
ਮੇਰੇ ਕੱਲ੍ਹ ਇਹਨਾਂ ਨੇ ਪੇਪਰ ਰੱਦ ਕਰਤੇ। ਮੇਰੇ ਕੋਲ ਐਨ ਓ ਸੀ ਵੀ ਲਈ ਹੋਈ ਹੈ ਕਮੇਟੀ ਦੀ ਅਤੇ ਮੇਰੇ ਨਾਲ ਬਹੁਤ ਧੱਕਾ ਹੋਇਆ ਇਹਨਾਂ ਨੇ ਕੀਤਾ ਅਤੇ ਮੇਰੇ ਪੇਪਰ ਬਿਲਕੁਲ ਸਹੀ ਨੇ, ਸਾਰਾ ਕੁਛ ਮੇਰੇ ਕੋਲ ਸਹੀ ਹੈ। ਕਾਂਗਰਸ ਦੀ ਪਾਰਟੀ ਵੱਲੋਂ ਮੈਂ ਉਮੀਦਵਾਰ ਹਾਂ ਅਤੇ ਪਾਰਟੀ ਦਾ ਮੈਨੂੰ ਸਹਿਯੋਗ ਵੀ ਬਹੁਤ ਆ। ਬਾਕੀ ਮੇਰੇ ਵਾਰਡ ਨੰਬਰ ਬਾਰਾਂ ਤੋਂ ਮੈਂ ਉਮੀਦਵਾਰ ਹਾਂ ਜੀ ਅਤੇ ਬਾਕੀ ਲੋਕ ਮੈਨੂੰ ਬਹੁਤ ਸਹਿਯੋਗ ਕਰ ਰਹੇ ਨੇ।
ਕਿਹੜਾ ਵਾਰਡ ਵਾਰਡ ਦੱਸ ਦਿਓ।
ਮੈਨੂੰ ਇੱਕ ਮੌਕਾ ਸੇਵਾ ਕਰਨ ਦਾ ਮੌਕਾ ਦੇਣਾ ਚਾਹੀਦਾ ਸੀ, ਪਰ ਰਾਤੀ ਇਹਨਾਂ ਨੇ ਮੇਰੇ ਪੇਪਰ ਰੱਦ ਕੇ ਮੇਰੇ ਨਾਲ ਬਹੁਤ ਧੱਕਾ ਕੀਤਾ।
ਆਬਜੈਕਸ਼ਨ ਕੀ ਲਾਇਆ ਜੀ?
ਆਬਜੈਕਸ਼ਨ ਤਾਂ ਕੁਛ ਦੱਸਿਆ ਵੀ ਨਹੀਂ ਅਜੇ ਤੱਕ ਜੀ ਮੈਨੂੰ।
ਤੁਹਾਡੇ ਵੱਲੋਂ ਫਾਰਮੈਲਿਟੀ ਪੂਰੀ ਸੀ?
ਸਾਡੇ ਕੋਲ ਐਨ ਓ ਸੀਆਂ ਵੀ ਸੀਗੀਆਂ, ਮੇਰਾ ਜਾਤੀ ਸਰਟੀਫਿਕੇਟ ਵੀ ਸੀਗਾ ਜੀ।
ਸਾਰੇ ਅੱਜ ਜੋ ਸਾਡੇ ਨਾਲ ਕਾਂਗਰਸ ਪਾਰਟੀ ਦਾ ਧੱਕਾ ਹੋਇਆ, ਇਹ ਬਹੁਤ ਹੀ ਜ਼ਿਆਦਾ ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਇਹ ਲੋਕਤੰਤਰ ਦਾ ਘਾਣ ਹੋਇਆ, ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਮੈਂ ਵੀ ਤਿੰਨ ਇਲੈਕਸ਼ਨਾਂ ਲੜੀਆਂ ਨੇ ਅਤੇ ਕਦੇ ਵੀ ਇੰਨਾ ਧੱਕਾ, ਚਾਹੇ ਕੋਈ ਅਕਾਲੀ ਸਰਕਾਰ ਦੀ, ਚਾਹੇ ਕੋਈ ਕਾਂਗਰਸ ਸਰਕਾਰ ਦੀ, ਕਦੇ ਇੰਨਾ ਧੱਕਾ ਅਸੀਂ ਦੇਖਿਆ ਨਹੀਂ ਗਾ।
ਇਹ ਹੋਇਆ ਕਿਸ ਤਰ੍ਹਾਂ ਧੱਕਾ?
ਸਾਨੂੰ ਦੇਖੋ, ਕੱਲ੍ਹ ਦੋ ਵਜੇ ਅਸੀਂ ਜਾ ਕੇ ਆਏ ਦਫ਼ਤਰ, ਸਾਨੂੰ ਉਹਨਾਂ ਨੇ ਰਸੀਦ ਦਿੱਤੀ ਹੈ ਤੁਹਾਡੇ ਕਾਗਜ਼ ਓਕੇ ਨੇ। ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਬੈਲਟ ਪੇਪਰ 'ਤੇ ਕੀ ਲਿਖਾਉਣਾ ਚਾਹੁੰਦੇ ਆ। ਇਹਨਾਂ ਦਾ ਨਾਮ ਹਰਦੇਵ ਸਿੰਘ ਦੇਬੀ ਨਾਲ ਉਹਨਾਂ ਨੇ ਸਪੈਲਿੰਗ ਚੈੱਕ ਕਰਾਇਆ। ਸਾਰੇ ਜਿੰਨੇ ਉੱਥੇ ਪ੍ਰੈਜ਼ਾਈਡਿੰਗ ਅਫੀਸਰ ਸੀਗੇ, ਉਹਨਾਂ ਨੇ ਸਾਨੂੰ ਕਹਿ ਤਾ ਵੀ ਤੁਹਾਡੇ ਕਾਗਜ਼ ਓਕੇ ਨੇ ਜੀ, ਤੁਸੀਂ ਬਿਲਕੁਲ ਸਹੀ ਹੋ। ਪਰ ਸਾਨੂੰ ਸੱਤ ਵਜੇ, ਸਾਢੇ ਛੇ ਵਜੇ ਪਤਾ ਲੱਗਦਾ ਅਤੇ ਮਾਛੀਵਾੜੇ ਦਾ ਤੇਈ ਕਾਗਜ਼ ਰੱਦ ਕਰਤੇ। ਇਹ ਸ਼ਰੇਆਮ ਧੱਕਾ ਹੈ, ਇੰਨਾ ਧੱਕਾ ਪੰਜਾਬ 'ਚ ਕਿਤੇ ਨਹੀਂ, ਸਮਰਾਲੇ ਹਲਕੇ ਸਭ ਤੋਂ ਜ਼ਿਆਦਾ ਧੱਕਾ ਇਹ ਤਾਂ ਹੋਇਆ। ਉਹਨਾਂ ਨੂੰ ਪਤਾ ਸੀ ਇਹ ਵਾਰਡ ਨੰਬਰ ਬਾਰਾਂ ਜਿਹੜਾ ਕਾਂਗਰਸ ਪਾਰਟੀ ਦਾ ਵਾਰਡ ਆ ਅਤੇ ਕਾਂਗਰਸ ਪਾਰਟੀ ਇੱਥੋਂ ਲਗਾਤਾਰ ਜਿੱਤ ਰਹੀ ਹੈ ਅਤੇ ਸਾਡੇ ਕੈਂਡੀਡੇਟ ਵੀ ਬਹੁਤ ਹੀ ਸੂਝਵਾਨ, ਸਮਝਦਾਰ ਅਤੇ ਸਾਰੇ ਕੈਂਡੀਡੇਟਾਂ ਨਾਲੋਂ ਵਧੀਆ ਕੈਂਡੀਡੇਟ ਸੀਗੇ। ਉਹ ਇਸੇ ਬੁਖਲਾਹਟ 'ਤੇ ਉਹਨਾਂ ਨੂੰ ਡਰਦੇ, ਉਹਨਾਂ ਨੂੰ ਡਰ ਸੀ ਵੀ ਸਾਡੀ ਸਰਕਾਰ ਆ, ਜੇ ਅਸੀਂ ਹਾਰ ਗਏ ਤਾਂ ਵੀ ਸਾਡੀ ਬੇਇੱਜ਼ਤੀ ਬਹੁਤ ਹੋਊਗੀ।
ਐਮਐਲਏ ਐਮਐਲਏ ਸਾਹਿਬ ਨੇ ਇਹ ਕਿਹਾ, ਕਹਿੰਦੇ ਵੀ ਸਾਡੀ ਵੀ ਪਾਰਟੀ ਦਾ ਇੱਕ ਆਮ ਆਦਮੀ ਪਾਰਟੀ ਦਾ ਉਹਦਾ ਵੀ।
ਉਹ ਤਾਂ ਜੀ ਇੱਕ ਡਰਾਮਾ ਕਰਤਾ ਵੀ ਮੰਨ ਲਓ ਚੌਦਾਂ ਚੋਂ ਵੀ ਤੇਈ, ਤੇਈ ਉੱਥੇ, ਇੱਕ ਇੱਥੇ, ਚੌਵੀਆਂ ਚੋਂ ਜੇ ਇੱਕ ਕਰਤਾ ਵੀ ਕਹਿਣ ਨੂੰ ਸਾਡੇ ਵੀ ਕਾਗਜ਼ ਰੱਦ ਹੋਏ ਨੇ, ਪਰ ਰੱਦ ਉਹ ਉੱਥੇ ਵੀ ਮਿਲੀ ਭੁਗਤ ਆ, ਉੱਥੇ ਆਜ਼ਾਦ ਬੰਦੇ ਦੀ ਮਦਦ ਕਰ ਰਹੇ ਨੇ ਅੰਦਰ ਖਾਤੇ ਇਹ, ਉਹਦੇ ਕਰਕੇ ਇਹਨਾਂ ਨੇ ਜਾਣ ਕੇ ਰੱਦ ਕਰਾਏ ਨੇ। ਇਹਨਾਂ ਨੂੰ ਤਾਂ ਕੈਂਡੀਡੇਟ ਨਹੀਂ ਮਿਲ ਰਹੇ ਸੀ। ਸਾਡੇ ਜਿਹੜੇ ਕੈਂਡੀਡੇਟ ਮੰਨ ਲਓ ਉੱਥੇ ਮਾਛੀਵਾੜੇ ਨਹੀਂ ਟਿਕਟ ਮਿਲੀ ਉਹਨਾਂ ਨੂੰ, ਉਹ ਉਹਨਾਂ ਨੂੰ ਉਹਨੇ ਟਿਕਟ ਦੇ ਦਿੱਤੀ। ਉਹਨਾਂ ਨੂੰ ਕੋਲ ਤਾਂ ਉੱਥੇ ਕੈਂਡੀਡੇਟ ਵੀ ਸੀਗੇ, ਪਰ ਸਮਰਾਲੇ 'ਚ ਸਾਨੂੰ ਸੀਗੀ ਪੂਰੀ ਆਸ ਵੀ ਇਹ ਲੜਾਈ ਵਧੀਆ ਲੜਾਂਗੇ ਅਸੀਂ ਵੀ ਅਸੀਂ ਚੋਣ ਜਿੱਤਾਂਗੇ। ਤਾਂ ਕੱਲ੍ਹ ਦਫ਼ਤਰ ਦਾ ਉਦਘਾਟਨ ਵੀ ਕਰਤਾ ਸੀਗਾ, ਅਸੀਂ ਆਪਣੀ ਮੀਟਿੰਗ ਵੀ ਕਰਤੀ ਸੀ, ਸਾਰਾ ਕੁਝ ਚੱਲ ਪਿਆ ਸੀ ਕੰਮ। ਡੀ ਸੀ ਸਾਹਿਬ ਦੀ ਜਿਹੜੀ ਰਿਪੋਰਟ ਆਈ ਆ, ਜਿਹੜੀ ਏ ਡੀ ਸੀ ਭੇਜੀ ਆ, ਉਸ ਦੇ ਵਿੱਚ ਸਾਡੇ ਕੋਲ ਸਬੂਤ ਹੈ। ਉਹਦੇ ਵਿੱਚ ਤਿੰਨੇ ਪਾਏ ਗਏ ਨੇ ਵੀ ਕਾਂਗਰਸ ਦੇ ਅਤੇ ਅਕਾਲੀ ਦਲ ਦੇ ਅਤੇ ਆਮ ਆਦਮੀ ਦੇ, ਸਮਰਾਲੇ ਦੇ ਬਿਲਕੁਲ ਸਹੀ ਕਾਗਜ਼ ਨੇ, ਕੋਈ ਰੱਦ ਨਹੀਂ ਹੋਇਆ।
ਦੇਖੋ ਜੀ, ਜਿੰਨਾ ਕੁ ਮੈਨੂੰ ਪਤਾ ਲੱਗਿਆ ਕੱਲ੍ਹ ਵਾਲੀ ਗੱਲਬਾਤ ਦਾ, ਉੱਥੇ ਕੱਲ੍ਹ ਓਬਜੈਕਸ਼ਨਾਂ ਲਾਈਆਂ ਅਲੱਗ ਅਲੱਗ ਬੰਦਿਆਂ ਵੱਲੋਂ ਅਤੇ ਉਹਦੇ ਵਿੱਚ ਜਿਹੜਾ ਰਿਜ਼ਲਟ ਆਇਆ ਮੂਹਰੇ ਸ਼ਾਮ ਨੂੰ ਉਹ ਲੱਗ ਗਿਆ। ਉਹਦੇ ਜਿਹੜੀ ਓਬਜੈਕਸ਼ਨਾਂ ਜਿਹੜੀਆਂ ਕਲੀਅਰ ਹੋ ਗਈਆਂ ਅਤੇ ਜਾਂ ਕਿਸੇ ਕੁਛ ਕੁ ਬੰਦਿਆਂ ਦੇ ਕਾਗਜ਼ਾਂ 'ਚ ਫਰਕ ਸੀਗਾ, ਕਾਗਜ਼ਾਂ ਦੇ ਆਧਾਰ 'ਤੇ, ਕੁਛ ਓਬਜੈਕਸ਼ਨ ਦੇ ਆਧਾਰ 'ਤੇ ਜਿਹਦੇ ਪੇਪਰ ਰੱਦ ਹੋਏ ਨੇ। ਇੱਕ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ ਚੌਦਾਂ ਨੰਬਰ 'ਚੋਂ ਖੜ੍ਹਾ ਸੀਗਾ, ਉਹਦੇ ਵਿੱਚ ਉਹਦੇ ਵੀ ਕਾਗਜ਼ ਰੱਦ ਹੋ ਗਏ।
ਜਿਵੇਂ ਕਿ ਉਹਨਾਂ ਦਾ ਇਹ ਵੀ ਗੱਲ ਕਹਿਣਾ ਹੈ ਕਿ ਅੱਜ ਤੱਕ ਜੋ ਪਹਿਲਾਂ ਗੱਲ ਕਰ ਲਈਏ, ਪੰਜ ਵਾਰ ਉੱਤੇ ਐਮਪੀ ਜਿੱਤ ਚੁੱਕੇ ਹਨ ਤੇ ਉਹਨਾਂ ਦੇ ਪਹਿਲਾਂ ਕਦੇ ਅੱਜ ਤੱਕ ਆਏ ਰੱਦ ਨਹੀਂ ਹੋਏ, ਤਾਂ ਇਸੇ ਸਰਕਾਰ 'ਚ ਕਿਉਂ ਹੋਏ ਨੇ, ਕਿ ਸਾਫ਼ ਦਰਸਾਇਆ ਜਾ ਰਿਹਾ ਹੈ ਕਿ ਧੱਕਾ।
ਹੂੰ ਦੇਖੋ, ਪਹਿਲੀ ਗੱਲ ਜੇ ਉਹ ਕਹਿੰਦੇ ਨੇ ਵੀ ਪੰਜ ਸਾਲ ਦਾ ਐਮ ਸੀ ਆ, ਉਹਦੇ ਅੱਜ ਤੱਕ ਕਾਗਜ਼ ਰੱਦ ਨਹੀਂ ਹੋਏ, ਇਹ ਬਿਲਕੁਲ ਸਹੀ ਗੱਲ ਆ, ਇਹ 'ਚ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਇਹ ਗੱਲ ਵੀ ਸਹੀ ਆ ਜੋ ਮੈਂ ਪਤਾ ਕੀਤਾ ਬਾਅਦ 'ਚ ਵੀ ਉਹ ਕਾਗਜ਼ ਕਿਵੇਂ ਰੱਦ ਹੋ। ਉਹ ਕਹਿੰਦੇ ਜੀ ਪੰਜ ਸਾਲ, ਮੰਨ ਲਓ ਪੱਚੀ ਸਾਲ ਰਹੇ ਸਰਕਾਰ ਅਕਾਲੀ ਕਾਂਗਰਸ, ਤੁਹਾਨੂੰ ਪਤਾ ਜਿਵੇਂ ਬਦਲ ਕੇ ਕੰਮ ਕਰਦੇ ਰਹੇ ਨੇ ਇਹ, ਅਤੇ ਕਿਸੇ ਨੇ ਓਬਜੈਕਸ਼ਨ ਹੀ ਨਹੀਂ ਲਾਈ ਪੱਚੀ ਸਾਲ 'ਚ। ਅਤੇ ਹੁਣ ਜਦੋਂ ਖੜ੍ਹੇ, ਜੋ ਕੈਂਡੀਡੇਟ ਦੇ ਵਿਰੁੱਧ ਖੜ੍ਹਾ ਸੀਗਾ, ਉਹਨੇ ਉਹਦੇ ਵਿਰੁੱਧ ਜੋ ਵੀ ਓਬਜੈਕਸ਼ਨ ਲਾਈ, ਉਹ ਕਹਿੰਦੇ ਸਹੀ ਪਾਈ ਗਈ ਅਤੇ ਉਹਦੇ ਆਧਾਰ 'ਤੇ ਉਹਦੇ ਕਾਗਜ਼ ਰੱਦ ਕਰਤੇ।
ਕਾਂਗਰਸ ਪਾਰਟੀ ਦੇ ਜੋ ਹਲਕਾ ਇੰਚਾਰਜ ਤੇ ਬਾਕੀ ਸਮਰਥਕਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਾਂਗਰਸ ਪਾਰਟੀ ਮਜ਼ਬੂਤ ਸੀ, ਆਮ ਆਦਮੀ ਪਾਰਟੀ ਡਰ ਗਈ।
ਮਜ਼ਬੂਤ ਤਾਂ ਆਪਾਂ ਹੁਣ ਇਲੈਕਸ਼ਨ ਹੋਈ ਵਾ ਪੰਜਾਬ ਦੀ, ਦੇਖ ਹੀ ਲਿੱਤੀ ਵੀ ਕਿੰਨੀ ਕੁ ਮਜ਼ਬੂਤ ਆ। ਵੱਡੀਆਂ ਵੱਡੀਆਂ ਸੀਟਾਂ ਵੱਡੇ ਵੱਡੇ ਧਨਾਤਰ ਹਰਾ ਤੇ ਲੋਕਾਂ ਨੇ, ਠੀਕ ਆ। ਮਜ਼ਬੂਤ ਮਜ਼ਬੂਤ ਵਾਲੀ ਕਹਾਣੀ ਬਿਲਕੁਲ ਗਲਤ ਆ। ਤੁਹਾਡੇ ਕੋਲ ਜੇ ਮੈਂ ਗੱਲ ਕਰਾਂ ਵਿਧਾਨ ਸਭਾ ਅਤੇ ਲੋਕ ਸਭਾ ਦੇ ਵਿੱਚ ਆਪਾਂ ਮਾਛੀਵਾੜਾ ਸਾਹਿਬ ਇਲੈਕਸ਼ਨ ਆ, ਪੂਰੇ ਇਹਨਾਂ ਨਾਲੋਂ ਬਹੁਤ ਜ਼ਿਆਦਾ ਵੋਟਾਂ ਵੱਧ 'ਤੇ ਜਿੱਤੇ ਆ ਅਤੇ ਸਾਰੀ ਕਹਾਣੀ ਤੁਹਾਡੇ ਮੂਹਰੇ ਹੀ ਆ। ਅਤੇ ਬਾਕੀ ਹੁਣ ਤੁਹਾਨੂੰ ਪਤਾ ਬਾਕੀ ਜੋ ਰਹਿ ਗਏ ਉਹ 'ਚ ਦਿਖਾ ਦੇਣ ਵੀ ਕਿੰਨੇ ਕੁ ਮਜ਼ਬੂਤ ਨੇ, ਪਤਾ ਹੀ ਲੱਗ ਜਾਣਾ। ਜੇ ਅੱਠ ਸੀਟਾਂ ਨੌ ਸੀਟਾਂ ਜਿੰਨੀਆਂ 'ਤੇ ਵੀ ਮੁਕਾਬਲਾ ਹੋਊਗਾ, ਇਹ ਮਜ਼ਬੂਤੀ ਦਿਖਾ ਦੇਣ, ਉੱਥੇ ਪਤਾ ਲੱਗ ਜੂਗਾ ਲੋਕ ਇਹਨਾਂ ਨੂੰ ਚਾਹੁੰਦੇ ਨੇ। ਦੇਖੋ, ਲੋਕਾਂ ਨੇ ਇਹਨਾਂ ਨੂੰ ਸਾਈਡ 'ਤੇ ਕਰਤਾ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ। ਜਿਹੜੀ ਵੋਟ ਪਈ ਆ ਪਿਛਲੀ ਇਲੈਕਸ਼ਨ ਦੇ ਵਿੱਚ, ਇਹਨਾਂ ਨੂੰ ਮੁੱਧੇ ਮੂੰਹ ਮਾਰਿਆ, ਠੀਕ ਆ। ਉਹ ਤੋਂ ਸਾਫ਼ ਜ਼ਾਹਿਰ ਆ ਵੀ ਆਮ ਆਦਮੀ ਪਾਰਟੀ ਮਜ਼ਬੂਤ ਖੜ੍ਹੀ ਆ ਇਸ ਟਾਈਮ।